America ਤੋਂ ਵੱਡੀਆਂ ਖਬਰਾਂ ਕਿ America ਦੇ ਹਾਲਾਤ ਸੁਧਰਨ ਦਾ ਨਾਂ ਹੀ ਨਹੀਂ ਲੈ ਰਹੇ। ਇਮੀਗ੍ਰਾਂਟਸ ਦੇ ਲਈ ਇੱਕ ਰਾਹਤ ਦੀ ਖਬਰ ਆਉਂਦੀ ਹੈ ਤੇ 10 ਇਦਾਂ ਦੀਆਂ ਮੁਸੀਬਤਾਂ ਖੜੀਆਂ ਹੋ ਜਾਂਦੀਆਂ ਕਿ ਉਹਨਾਂ ਨੂੰ ਸੋਚਾਂ ਦੇ ਵਿੱਚ ਪਾ ਦਿੰਦੇ ਆ ਕਿ ਹੁਣ ਅਸੀਂ ਕਰੀਏ ਤਾਂ ਕਰੀਏ ਕੀ। ਐਸੇ ਤਰ੍ਹਾਂ ਬਹੁਤ ਜ਼ਿਆਦਾ ਭਰਾਵਾਂ ਨੇ ਅਸਾਈਲਮ ਕੇਸ ਲਗਾਏ ਹੋਏ ਸੀਗੇ ਕਿ ਉਹ ਇਸ ਚੀਜ਼ ਦੇ ਇੰਤਜ਼ਾਰ ਦੇ ਵਿੱਚ ਸੀਗੇ ਕਿ ਸਾਡੀਆਂ ਡੇਟਾਂ ਲੇਟ ਮਿਲਣਗੀਆਂ, ਚਲੋ ਟਰੰਪ ਦਾ ਕਾਰਜਕਾਲ ਨਿਕਲ ਜਾਏਗਾ, ਸਾਡਾ ਬਚਾਅ ਹੋ ਜਾਏਗਾ। ਕਿਸੇ ਦੀ 27 ਦੀ ਸੀ, ਕਿਸੇ ਦੀ 28 ਦੀ ਸੀ। ਸੋ ਤੁਹਾਨੂੰ ਪਤਾ ਹੈ ਕਿ ਜਿੰਨੇ ਥੋੜੇ ਬਹੁਤੇ ਜੱਜ ਜਿਹੜੇ ਇਮੀਗ੍ਰਾਂਟ ਦੇ ਹੱਕ ਦੀ ਗੱਲ ਕਰਦੇ ਸੀਗੇ, ਪਿਛਲੇ ਟਾਈਮ ਦੇ ਵਿੱਚ 128 ਜੱਜ ਕੱਢ ਦਿੱਤੇ ਆ ਟਰੰਪ ਪ੍ਰਸ਼ਾਸਨ ਨੇ। ਇਹ ਉਹ ਜੱਜ ਸੀਗੇ ਜਿਹੜੇ ਕਿ ਬਾਈਡਨ ਸਰਕਾਰ ਦੇ ਟਾਈਮ ਅਪਾਇੰਟ ਕੀਤੇ ਹੋਏ ਸੀਗੇ। ਸੋ ਲਾਸਟ ਟਾਈਮ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ ਇਹ ਇੱਕ ਐਡ ਵੀ ਚਲਾਈ ਸੀਗੀ, ਸਾਨੂੰ ਇਮੀਗ੍ਰੇਸ਼ਨ ਜੱਜਾਂ ਦੀ ਜ਼ਰੂਰਤ ਆ, ਔਰ ਜਿਹਦੇ ਵਿੱਚ ਇੱਕ ਖਾਸ ਲਾਈਨ ਲਿਖੀ ਸੀਗੀ ਕਿ ਸਾਨੂੰ ਇਸ ਤਰ੍ਹਾਂ ਦੇ ਜੱਜ ਚਾਹੀਦੇ ਆ ਜਿਹੜੇ ਕਿ America ਦੇ ਬਾਰੇ ਸੋਚੇ, America ਦੇ ਫਿਊਚਰ ਦੇ ਬਾਰੇ ਸੋਚੇ, ਅਮਰੀਕਨ ਬੱਚਿਆਂ ਦੇ ਬਾਰੇ ਸੋਚੇ, ਕਿ ਜਿੰਨੇ ਵੀ ਇੱਥੇ ਅਸਾਈਲਮ ਸੀਕਰ ਆ ਜਿਹੜੇ ਬਾਹਰੋਂ ਆਏ ਹੋਏ ਆ, ਤਾਂ ਉਹਨਾਂ ਨੂੰ ਸਿਰਫ ਸਿਰਫ ਡਿਪੋਰਟੇਸ਼ਨ ਜਾਂ ਡਿਪੋਰਟ ਕਰਨ ਦੇ ਹੀ ਹੁਕਮ ਦੇਣ, ਨਾ ਕਿ ਇੱਥੇ ਰਹਿਣ ਦੇ। ਤੇ ਬਹੁਤ ਹੀ ਜ਼ਿਆਦਾ ਘੱਟ ਐਦਾਂ ਦੇ ਰੇਅਰ ਕੇਸ ਹੋਣਗੇ ਜਿਹੜੇ ਜਿਨ੍ਹਾਂ ਨੂੰ ਇੱਥੇ ਹੁਣ ਸਟੇ ਮਿਲੇਗੀ ਜਾਂ ਪਨਾਹ ਮਿਲੇਗੀ ਜਾਂ ਉਹਨਾਂ ਦੇ ਕੇਸ ਅਪਰੂਵ ਹੋਣਗੇ। ਸੋ ਐਸੇ ਤਰ੍ਹਾਂ ਹੁਣ ਟਰੰਪ ਨੇ ਆਪਣੇ 33 ਜੱਜਾਂ ਦੀ, ਇਮੀਗ੍ਰੇਸ਼ਨ ਜੱਜ ਆ ਜਿਹੜੇ, ਉਹਨਾਂ ਦੀ ਲਿਸਟ ਜਾਰੀ ਕਰ ਦਿੱਤੀ ਆ, ਟ੍ਰੇਨਿੰਗਾਂ ਸਟਾਰਟ ਕਰ ਦਿੱਤੀਆਂ। 5-6 ਦਿਨਾਂ ਦੀ ਟ੍ਰੇਨਿੰਗ ਹੋਏਗੀ ਜਿਹਦੇ ਵਿੱਚ ਉਹਨਾਂ ਨੂੰ ਸਮਝਾਇਆ ਜਾਏਗਾ, ਦੱਸਿਆ ਜਾਏਗਾ। ਬਾਕੀ ਤਾਂ ਉਹਨਾਂ ਦਾ ਸਾਰਾ ਮੇਨ ਜਿਹੜਾ ਮੋਟਿਵ ਹੋਏਗਾ ਇਹੀ ਆ ਕਿ ਇੱਥੋਂ ਦੀਆਂ ਜਿੰਨੀਆਂ ਵੀ ਅਸਾਈਲਮ ਆ ਉਹਨਾਂ ਨੂੰ ਕਲੀਅਰ ਕਰਨਾ। ਤੋਂ ਇਹਦੇ ਵਿੱਚ ਵੱਡੀਆਂ ਗੱਲਾਂ ਕਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਜਿਹੜੀਆਂ ਨਵੀਆਂ ਮੁਸੀਬਤਾਂ ਖੜੀਆਂ ਕਰਨਗੀਆਂ ਜਿੰਨੇ ਵੀ ਇੱਥੇ ਵਿਚਾਰੇ ਇਮੀਗ੍ਰਾਂਟਸ ਆਏ ਹੋਏ ਆ। ਸੋ ਸਭ ਤੋਂ ਪਹਿਲਾਂ ਇਹ ਗੱਲ ਕਰ ਲਈ ਕਿ ਜਿਹੜੇ 33 ਜੱਜ ਆ, ਸੋ ਇਹਨਾਂ ਦਾ ਮੇਨ ਮੁੱਦਾ ਹੀ ਇਹ ਹੋਏਗਾ ਕਿ ਅਸੀਂ ਸਿਰਫ ਔਰ ਸਿਰਫ ਡਿਪੋਰਟੇਸ਼ਨ ਦੇ ਹੀ ਹੁਕਮ ਦੇਣੇ ਆ, ਡਿਪੋਰਟੇਸ਼ਨ ਹੀ ਕਰਨੀ ਆ। ਇੱਥੇ ਬਹੁਤ ਇਦਾਂ ਦੇ ਘੱਟ ਰੇਅਰ ਕੇਸ ਹੋਣਗੇ ਜਿਨ੍ਹਾਂ ਨੂੰ ਅਸੀਂ ਅਪਰੂਵ ਕਰਨਾ ਜਾਂ ਪਾਸ ਕਰਨਾ। ਸੋ ਇਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ਕਤੀਆਂ ਪ੍ਰਦਾਨ ਆ ਔਰ ਇਹਨਾਂ ਨੂੰ ਆਰਡਰ ਕਰਨ ਦੇ ਹੁਕਮ ਆ। ਇਹਨਾਂ ਨੂੰ ਇਹ ਹੁਕਮ ਵੀ ਆ ਕਿ ਅਗਰ ਇਹਨਾਂ ਨੂੰ ਲੱਗੇ ਕੇਸ ਪੜ੍ਹ ਕੇ ਕਿ ਇਹ ਕੇਸ ਫੇਕ ਆ ਜਾਂ ਇਹ ਚਰਚਾ ਕਰਨ ਦੇ ਲਾਇਕ ਨਹੀਂ ਜਾਂ ਇਹਦੇ ਲਈ ਆਪਾਂ ਟਾਈਮ ਹੈ ਨਹੀਂ, ਤਾਂ ਉਹ ਇਹਨੂੰ ਬਿਨਾਂ ਦੇਖੇ ਬਿਨਾਂ ਸੁਣੇ ਵੀ ਕੈਂਸਲ ਕਰ ਸਕਦੇ ਆ। ਇਹ ਪਾਵਰ ਵੀ ਹੈ ਇਹਨਾਂ ਜੱਜਾਂ ਦੇ ਕੋਲ। ਹਾਲਾਂਕਿ ਇਹਨਾਂ ਨੇ ਇਹ ਚੀਜ਼ ਦੇਖਣੀ ਆ ਕਿ ਇਹ ਕੇਸ ਰੇਅਰ ਹੈ ਜਾਂ ਨਹੀਂ ਹੈ, ਸੋ ਇਹ ਬਾਅਦ ਦੀ ਗੱਲ ਆ, ਉਹ ਪੜ੍ਹ ਕੇ ਕੇਸ ਨੂੰ ਹੀ ਕੈਂਸਲ ਕਰ ਸਕਦੇ ਆ, ਜਿਹੜੀ ਕਿ ਬਹੁਤ ਜ਼ਿਆਦਾ ਮੁਸੀਬਤ ਵਾਲੀ ਗੱਲ ਆ ਜਿੰਨੇ ਇੱਥੇ ਇਮੀਗ੍ਰਾਂਟਸ ਆ। ਤੇ ਦੂਜੀ ਗੱਲ ਇਹ ਆ, 7 ਕੇਸ ਇੱਕ ਦਿਨ ਦੇ ਵਿੱਚ ਕਲੀਅਰ ਕਰਨੇ ਹੀ ਪੈਣਗੇ ਇੱਕ ਜੱਜ ਨੂੰ। ਸੋ ਜਿਹਦੇ ਉੱਪਰ ਇਹ ਬਰਡਨ ਹੋਵੇ ਕਿ ਉਹਨੇ 7 ਕੇਸ ਕਲੀਅਰ ਕਰਨੇ, ਤੇ ਤੁਹਾਨੂੰ ਪਤਾ ਹੀ ਹੈ ਕਿ ਉਹ ਜੱਜ ਕਿੰਨਾ ਬਰੀਕੀ ਤੱਕ ਜਾਏਗਾ ਉਹ ਕੇਸ ਦੇ ਵਿੱਚ, ਕੀ ਕੁਝ ਲੱਭੇਗਾ ਉਸ ਕੇਸ ਦੇ ਵਿੱਚੋਂ, ਕੀ ਨੁਕਸਾਨ ਹੋਣਗੇ, ਕੀ ਹੋਣਗੇ, ਕਿਉਂਕਿ ਟਰੰਪ ਪ੍ਰਸ਼ਾਸਨ ਨੇ ਤਾਂ ਸਾਫ਼-ਸਾਫ਼ ਕਿਹਾ ਕਿ ਮੈਨੂੰ ਸਿਰਫ ਸਿਰਫ ਡਿਪੋਰਟ ਕਰਨ ਵਾਲੇ ਜੱਜ ਚਾਹੀਦੇ ਆ। ਔਰ ਜਿਹਨੇ 7 ਕੇਸ ਦੇ ਤੇ ਆ ਵੀ 7 ਕੇਸ ਤੁਸੀਂ ਹੈਂਡਲ ਕਰਨੇ ਆ ਇੱਕ ਦਿਨ ਦੇ ਵਿੱਚ, ਫਿਰ ਤੁਹਾਨੂੰ ਪਤਾ ਹੀ ਆ ਕਿ ਉਹਦਾ ਕਿਸ ਤਰ੍ਹਾਂ ਦਾ ਹਿਸਾਬ ਕਿਤਾਬ ਹੋਏਗਾ, ਕੀ ਕੁਝ ਹੋਣ ਵਾਲਾ ਆਉਣ ਵਾਲੇ ਦਿਨਾਂ 'ਚ ਇਮੀਗ੍ਰਾਂਟਸ ਦੇ ਨਾਲ। ਸੋ ਇਹ ਬਹੁਤ ਵੱਡੀ ਕਾਰਵਾਈ ਹੋਵੇਗੀ ਇਮੀਗ੍ਰਾਂਟਸ ਦੇ ਨਾਲ। ਕੋਈ ਵੀ ਇਦਾਂ ਦੀ ਰਾਹਤ ਦੀ ਖਬਰ ਨਹੀਂ ਆ ਜਿਹੜੀ ਕਿ ਇਮੀਗ੍ਰਾਂਟਸ ਨੂੰ ਕੋਈ ਬਚਾ ਸਕੇ, ਕਿਉਂਕਿ ਜਿੰਨੇ ਵੀ ਜੱਜ ਹੈਗੇ ਆ ਜਾਂ ਹੁਣ ਵੀ ਸੋਚਦੇ ਆ ਇਮੀਗ੍ਰਾਂਟਸ ਦੇ ਬਾਰੇ, ਟਰੰਪ ਪ੍ਰਸ਼ਾਸਨ ਉਹਨੂੰ ਫਾਇਰ ਕਰੀ ਜਾਂਦਾ, ਕੱਢੀ ਜਾਂਦਾ ਉਹਨਾਂ ਨੂੰ, ਉਹਨੂੰ ਮੁਲਤਵੀ ਕਰੀ ਜਾਂਦਾ ਉਹਨਾਂ ਜੱਜਾਂ ਨੂੰ, ਤੇ ਉਹਨਾਂ ਦੀ ਜਗ੍ਹਾ ਤੇ ਹੁਣ ਆਪਣੀ ਮਨ ਚਾਹੇ ਆਪਣੀ ਮਰਜ਼ੀ ਦੇ ਜੱਜ ਇਮੀਗ੍ਰੇਸ਼ਨ ਅਪੁਆਇੰਟ ਕਰ ਰਿਹਾ, ਜਿਹੜੇ ਕਿ ਇਮੀਗ੍ਰਾਂਟਸ ਦੇ ਲਈ ਸਰੇਆਮ ਧੱਕਾ ਹੋ ਰਿਹਾ ਉਹਨਾਂ ਦੇ ਨਾਲ। ਔਰ ਬਹੁਤ ਲੋਕ ਇਸ ਚੀਜ਼ ਦੇ ਨਾਲ ਹੁਣ ਉਲਝਣਗੇ ਜਿਨ੍ਹਾਂ ਨੂੰ ਅਸਾਈਲਮ ਕੇਸ ਦੀਆਂ ਤਰੀਕਾਂ ਆਉਣ ਵਾਲੀਆਂ ਹੋਣ, ਉਹਨਾਂ ਦੇ ਉੱਪਰ ਤਲਵਾਰ ਲਮਕ ਰਹੀ ਆ ਕਿ ਉਹਨਾਂ ਦੇ ਕੇਸ ਡਿਨਾਈ ਕੀਤੇ ਜਾਣਗੇ ਤੇ ਕੈਂਸਲ ਹੋਣਗੇ ਤੇ ਉਹਨਾਂ ਨੂੰ ਡਿਪੋਰਟ ਦਾ ਸਾਹਮਣਾ ਕਰਨਾ ਪਵੇਗਾ। ਜੀ ਹਾਂਜੀ, ਉੱਥੇ ਤੁਹਾਨੂੰ ਦੱਸ ਦਈਏ ਕਿ ਆਈਸ ਐਦਾਂ ਦੀਆਂ ਕਾਰਵਾਈਆਂ ਕਰਦੀ ਰਹਿੰਦੀ ਆ। ਉਹਨਾਂ ਨੇ ਡਿਟੇਨਿੰਗ ਸੈਂਟਰ ਤਾਂ ਆਲਰੇਡੀ ਫੁੱਲ ਕੀਤੇ ਹੋਏ ਆ ਤੇ ਹੁਣ ਵੇਅਰ ਹਾਊਸ ਦੀ ਭਾਲ ਦੇ ਵਿੱਚ ਆ। ਇਹ ਸੁਣਨ ਦੇ ਵਿੱਚ ਆ ਰਿਹਾ, ਕਈ ਨਿਊਜ਼ ਚੈਨਲਾਂ ਨੇ, ਅਖਬਾਰ, ਇੰਗਲਿਸ਼ ਅਖਬਾਰਾਂ ਨੇ ਇਹ ਨਿਊਜ਼ ਵੀ ਚਲਾ ਦਿੱਤੀ ਆ ਕਿ ਆਈਸ ਨੇ ਇਹ ਵੇਅਰ ਹਾਊਸ ਤਿਆਰ ਕਰ ਲਿਆ, ਬੈੱਡ ਲਾ ਦਿੱਤੇ ਉਹਨਾਂ ਦੇ ਵਿੱਚ, ਘੱਟੋ ਘੱਟ 80-90 ਹਜ਼ਾਰ ਬੰਦੇ ਨੂੰ ਰੱਖਣ ਦੀ ਸੁਵਿਧਾ ਇਹਨਾਂ ਵੇਅਰ ਹਾਊਸ ਦੇ ਵਿੱਚ ਹੈਗੀ ਆ। ਸੋ ਜਿਸੇ ਤਰ੍ਹਾਂ ਹੁਣ ਇਹ ਜੱਜ ਜਿਹੜਾ ਆਪਣਾ ਕੰਮ ਸਾਂਭਣਗੇ, ਹੁਣ ਆਈਸ ਬੇਸ਼ੱਕ ਲੋਕਾਂ ਦੇ ਵਿੱਚ ਜਾ ਕੇ ਰੇਡਾਂ ਨਹੀਂ ਕਰੇਗੀ, ਕਿਉਂਕਿ ਇਹਦਾ ਪੁੱਠਾ ਅਸਰ ਪਿਆ। ਤੁਹਾਨੂੰ ਦੇਖਿਆ ਹੋਣਾ ਮਿਨੀਸੋਟਾ ਦੇ ਵਿੱਚ ਲੋਕ ਸੜਕਾਂ ਦੇ ਉੱਪਰ ਉਤਰੇ ਹੋਏ ਆ ਤੇ ਟਰੰਪ ਨੂੰ ਜਵਾਬ ਨਹੀਂ ਆ ਰਿਹਾ ਕਿ ਕੀ ਕਰਨ ਕੀ ਨਾ ਕਰਨ। ਸੋ ਹੁਣ ਇਹਨਾਂ ਨੇ ਅੰਦਰਲਾ ਰਸਤਾ ਇਹ ਕੱਢਿਆ ਕਿ ਹੁਣ ਇਹ ਜਿਹੜੇ ਜੱਜ ਜਿਹੜੇ ਤਰੀਕਾਂ ਤੇ ਆਣਗੇ, ਸੋ ਉਹਨਾਂ ਨੂੰ ਹੁਣ ਡਿਪੋਰਟ ਕੀਤਾ ਜਾਏਗਾ, ਉਹਨਾਂ ਨੂੰ ਫੜ ਫੜ ਕੇ ਡਿਟੇਨ ਕੀਤਾ ਜਾਏਗਾ। ਹੁਣ ਉਹ ਇਮੀਗ੍ਰਾਂਟਸ ਫਸਦੇ ਆ ਜਿਹੜੇ ਇਹ ਤਰੀਕਾਂ ਤੇ ਜਾਣਗੇ, ਉਹਨਾਂ ਦੇ ਉੱਪਰ ਤਲਵਾਰ ਇਹ ਲਮਕੇਗੀ ਕਿ ਉਹਨਾਂ ਨੂੰ ਡਿਟੇਨ ਕੀਤਾ ਜਾਏਗਾ। ਅਗਰ ਨਹੀਂ ਜਾਂਦੇ ਤਾਂ ਆਈਸ ਦੇ ਕੋਲ ਇਹ ਵਾਰੰਟ ਵੀ ਹੋਣਗੇ ਕਿ ਉਹ ਤਰੀਕ ਦੇ ਉੱਪਰ ਗਏ ਨਹੀਂ, ਜਾ ਕੇ ਉਹਨਾਂ ਨੂੰ ਅਰੈਸਟ ਕਰ ਲਓ, ਜਾ ਕੇ ਚੱਕ ਲਓ ਜਿੱਥੇ ਮਰਜ਼ੀ ਜਾ ਕੇ। ਸੋ ਹੁਣ ਦੋਨਾਂ ਤਰਫਾਂ ਤੋਂ ਉਹ ਇਮੀਗ੍ਰਾਂਟਸ ਫਸੇ ਬੈਠੇ ਆ। ਸੋ ਇਹ ਬਹੁਤ ਵੱਡੀ ਖਬਰ ਆ ਰਹੀ ਆ, ਬਹੁਤ ਹੀ ਜ਼ਿਆਦਾ ਮੁਸ਼ਕਲ ਦੇ ਵਿੱਚ ਆ ਇਸ ਟਾਈਮ ਦੇ ਉੱਪਰ ਜਿੰਨੇ ਵੀ ਅਸਾਈਲਮ ਵਾਲੇ ਆ। ਹਾਲਾਂਕਿ ਆਈਸ ਆਪਣੀਆਂ ਮਰਜ਼ੀਆਂ ਕਰਦੀ ਆ, ਇਦਾਂ ਦੀਆਂ ਗਲਤੀਆਂ ਦੇ ਕਿੰਨੀਆਂ ਹੀ ਇਦਾਂ ਦੀਆਂ ਗਲਤੀਆਂ ਕੀਤੀਆਂ ਜਿਹਦੀ ਵਜ੍ਹਾ ਤੋਂ ਝਾੜ ਵੀ ਪਈ ਆ। ਕੁਝ ਜੱਜ ਇਦਾਂ ਦੇ ਹੁਣ ਵੀ ਹੈਗੇ ਆ ਜਿਹੜੇ ਇਮੀਗ੍ਰਾਂਟ ਦੇ ਹੱਕ ਸੱਚ ਦੀ ਗੱਲ ਕਰਦੇ ਪਏ ਆ। ਆਪਾਂ ਪਿੱਛੇ ਹੀ ਇੱਕ ਨਿਊਜ਼ ਕਰਕੇ ਹਟੇ ਆ, ਜਿਹੜੀ ਇੱਕ 19 ਸਾਲਾਂ ਦੀ ਲੂਸੀਆ ਜਿਹੜੀ ਸਟੂਡੈਂਟ ਸੀਗੀ, ਉਹਨੂੰ ਡਿਪੋਰਟ ਕੀਤਾ ਸੀਗਾ ਆਈਸ ਨੇ ਗਲਤੀਆਂ ਨਾਲ, ਆਪਣੀ ਮਨਮਰਜ਼ੀ ਨਾਲ, ਕੋਈ ਸੁਣਵਾਈ ਨਹੀਂ ਸੀ ਹੋਈ ਉਹਦੀ। ਸੋ ਕੋਰਟ ਨੇ ਹੁਣ ਫਟਕਾਰ ਲਾਈ ਆ, ਕੋਰਟ ਨੇ ਆਈਸ ਨੂੰ ਝਟਕਾ ਦਿੱਤਾ ਕਿ ਟਰੰਪ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਕਿ ਤੁਸੀਂ ਆਪਣੀ ਗਲਤੀ ਮੰਨੋ, ਤੁਹਾਤੋਂ ਗਲਤੀ ਹੋਈ ਆ, ਔਰ ਟਰੰਪ ਪ੍ਰਸ਼ਾਸਨ ਨੇ ਗਲਤੀ ਮੰਨ ਵੀ ਲਈ ਆ ਤੇ ਨਾਲ ਦੀ ਨਾਲ ਕੋਰਟ ਨੇ ਹੁਕਮ ਕਰ ਦਿੱਤਾ ਕਿ ਉਸ ਵਿਦਿਆਰਥੀ ਨੂੰ ਇੱਕ ਦੋ ਹਫ਼ਤਿਆਂ ਦੇ ਅੰਦਰ ਅੰਦਰ ਤੁਸੀਂ ਵਾਪਸ America ਦੇ ਵਿੱਚ ਲੈ ਕੇ ਆਉਣਾ। ਸੋ ਇਹ ਇਦਾਂ ਦੀਆਂ ਗਲਤੀਆਂ ਵੀ ਕਰਦੇ ਰਹਿੰਦੇ ਆ। ਆਈਸ ਵਾਲਿਆਂ ਨੇ, ਤੁਹਾਨੂੰ ਪਤਾ, ਮਿਨੀਸੋਟਾ ਦੇ ਵਿੱਚ ਵੀ ਦੋ ਅਮਰੀਕਨ ਮੂਲ ਲੋਕਾਂ ਦੀ ਜਾਨ ਲਈ ਸੀਗੀ। ਲਗਾਤਾਰ ਇਦਾਂ ਦੀਆਂ ਵੀਡੀਓਜ਼, ਇਦਾਂ ਦੀਆਂ ਗਲਤੀਆਂ ਕਰਦੇ ਆ, ਆਪਣੀ ਮਨਮਰਜ਼ੀਆਂ ਕਰਦੇ ਆ ਆਈਸ ਏਜੰਟ, ਔਰ ਇਹਦੀਆਂ ਖਮਿਆਜ਼ਾ ਹੁਣ ਸਰਕਾਰ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਬਹੁਤ ਜ਼ਿਆਦਾ ਦੁਵਿਧਾ ਦੇ ਵਿੱਚ ਫਸੀ ਹੋਈ ਆ। ਦੁਬਾਰਾ ਤੋਂ ਸ਼ਟਡਾਊਨ ਹੋਣ ਤੱਕ ਦੀ ਸੰਭਾਵਨਾ ਆਈ ਹੋਈ ਆ ਇਸ ਟਾਈਮ America ਦੇ ਵਿੱਚ, ਕਿਉਂਕਿ ਲੋਕ ਸੜਕਾਂ ਦੇ ਉੱਪਰ ਉਤਰੇ ਹੋਏ ਆ। ਮਿਨੀਸੋਟਾ ਦੇ ਵਿੱਚ ਜਿਹੜਾ ਆਪਰੇਸ਼ਨ ਹੋਇਆ, ਉਹਨੂੰ ਵੀ ਰੋਕ ਦਿੱਤਾ ਗਿਆ ਔਰ ਉਹਦਾ ਨੈਗੇਟਿਵ ਅਸਰ ਹੋਇਆ ਟਰੰਪ ਪ੍ਰਸ਼ਾਸਨ ਦੇ ਉੱਪਰ। ਉਤੋਂ ਐਪਸਟੀਨ ਫਾਈਲ ਵੀ ਖੁੱਲੀ ਹੋਈ ਹੈ, ਜਿਹਦੇ ਵਿੱਚ ਟਰੰਪ ਦਾ ਸਿੱਧਾ ਸਿੱਧਾ ਨਾਂ ਆ ਰਿਹਾ, ਤਾਂ ਉਹਦੀ ਵਜ੍ਹਾ ਤੋਂ ਵੀ ਲੋਕ ਸੜਕਾਂ ਦੇ ਉੱਪਰ ਉਤਰੇ ਹੋਏ ਆ। ਸੋ ਕੁੱਲ ਮਿਲਾ ਕੇ ਅਗਰ ਇਮੀਗ੍ਰਾਂਟਸ ਦੇ ਲਈ ਸਮੱਸਿਆ ਆ ਰਹੀ ਆ, ਇਮੀਗ੍ਰਾਂਟਸ ਦੇ ਲਈ ਇਦਾਂ ਦੇ ਫੈਸਲੇ ਹੋ ਰਹੇ ਆ, ਤਾਂ ਟਰੰਪ ਦਾ ਇਸ ਨੂੰ ਕੋਈ ਵੀ ਬੈਨੀਫਿਟ ਨਹੀਂ ਮਿਲ ਰਿਹਾ। ਟਰੰਪ ਸਿਰਫ ਸਿਰਫ ਆਪਣੀ ਆਕੜ ਦੇ ਵਿੱਚ ਸਿਰਫ ਸਿਰਫ ਆਪਣੀ ਜਿੱਦ ਪੁਗਾ ਰਿਹਾ ਕਿ ਉਹ ਇਹ ਸਾਰਾ ਕੁਝ ਕਰ ਰਿਹਾ ਇਮੀਗ੍ਰਾਂਟਸ ਦੇ ਲਈ। ਹਾਲਾਂਕਿ ਲੋਕ ਇਹਦੇ ਵਿਰੁੱਧ ਆ। ਹੁਣ ਇਸ ਟਾਈਮ ਦੇ ਉੱਪਰ ਜਿੰਨੇ ਅਮਰੀਕਨ ਆ, ਉਹ ਸਾਰੇ ਹੀ ਦੁਖੀ ਹੋ ਗਏ ਇਸ ਟਾਈਮ ਦੇ ਉੱਪਰ ਟਰੰਪ ਪ੍ਰਸ਼ਾਸਨ ਦੇ। ਟਰੰਪ ਦੇ ਖੁਦ ਆਪਣੇ ਜਿਹੜਾ ਟਰੰਪ ਪ੍ਰਸ਼ਾਸਨ ਆ, ਉਹ ਪਾਲੇ ਦੇ ਵਿੱਚ ਵੀ ਦੋ ਪਾਰਟ ਹੋਏ ਹੋਏ ਆ। ਲੋਕ ਕਹਿ ਰਹੇ ਆ ਬਸ ਬਹੁਤ ਹੋ ਗਿਆ, ਨਹੀਂ ਕਰਨਾ ਚਾਹੀਦਾ, ਕਿਉਂਕਿ ਟੌਮ ਹੋਮਨ ਨੇ ਵੀ ਇਹ ਬਿਆਨ ਦਿੱਤਾ ਸੀਗਾ ਕਿ ਅਸੀਂ ਕ੍ਰਿਮੀਨਲ ਦੇ ਉੱਪਰ ਹੀ ਫੋਕਸ ਕਰਨਾ, ਹੁਣ ਅਸੀਂ ਜਿਹੜੇ ਜਿੱਦਾਂ ਨਾਰਮਲ ਲੋਕ ਆ ਜਿਹੜੇ, ਉਹਨਾਂ ਨੂੰ ਅਸੀਂ ਘੱਟ ਟਾਰਗੇਟ ਕਰਾਂਗੇ, ਕਿਉਂਕਿ ਸਾਤੋਂ ਲੋਕ ਖੁਸ਼ ਨਹੀਂ ਹੈ, ਨਾ ਖੁਸ਼ ਆ ਸਾਡੇ ਇਸ ਮਿਸ਼ਨ ਤੋਂ। ਸੋ ਅਸੀਂ ਉਹ ਚੀਜ਼ ਦੇ ਲਈ ਵੀ ਸੋਚਾਂਗੇ। ਸੋ ਇਸੇ ਤਰ੍ਹਾਂ ਟਰੰਪ ਪ੍ਰਸ਼ਾਸਨ ਵੀ ਖੁਸ਼ ਨਹੀਂ ਆ, ਕਿਉਂਕਿ ਉਹਦੇ ਖਿਲਾਫ ਵੀ ਲੋਕ ਜ਼ਿਆਦਾ ਜ਼ਿਆਦਾ ਨਫ਼ਰਤ ਵੱਧ ਰਹੀ ਆ ਤੇ ਇਦਾਂ ਦੇ ਪੋਲ ਆ ਰਹੇ ਆ ਕਿ ਟਰੰਪ ਨੂੰ ਨਕਾਰ ਰਹੇ ਆ ਉੱਥੋਂ ਦੇ ਹੀ ਲੋਕ। ਨਾਲ ਦੀ ਨਾਲ ਹੁਣ ਇਹ ਇਮੀਗ੍ਰਾਂਟਸ ਦੇ ਲਈ ਵੀ ਵੱਡੀ ਖਬਰ ਆ ਤੇ ਬੁਰੀ ਖਬਰ ਆ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹੁਣ ਡਿਟੇਨ ਹੋਣਗੇ ਤਰੀਕਾਂ ਤੇ ਗਏ ਹੋਏ। ਹੁਣ ਇਹ ਜੱਜਾਂ ਦਾ ਕੰਮ ਟਾਰਗੇਟ ਇਹੀ ਹੋਏਗਾ ਕਿ ਸਿਰਫ ਸਿਰਫ ਡਿਪੋਰਟੇਸ਼ਨ ਦੇ ਆਰਡਰ ਦੇਣੇ ਆ, ਕੇਸ ਡਿਨਾਈ ਕਰਨੇ ਆ, ਔਰ ਇਹਨਾਂ ਦੇ ਕੋਲ ਹੁਣ ਇਹ ਆਰਡਰ ਆ ਕਿ ਇਹ ਕੇਸ ਪੜ੍ਹੇ ਬਿਨਾਂ ਵੀ ਕੇਸ ਨੂੰ ਕੈਂਸਲ ਕਰ ਸਕਦੇ ਆ, ਜਾਂ ਜਿਹਨੂੰ ਪਤਾ ਵੀ ਇਹ ਸਾਫ਼-ਸਾਫ਼ ਕੇਸ ਝੂਠਾ ਤਾਂ ਉਹਨੂੰ ਕੈਂਸਲ ਕਰਕੇ ਉਹਨੂੰ ਡਿਟੇਨ ਕਰਵਾ ਸਕਦੇ ਆ। ਬਾਕੀ ਆਉਣ ਵਾਲੇ ਦਿਨਾਂ 'ਚ ਦੇਖੋ ਕੀ ਹੋਏਗਾ। ਆਪਾਂ ਤਾਂ ਅਰਦਾਸ ਕਰਦੇ ਆ ਰੱਬ ਅੱਗੇ ਕਿ ਇਦਾਂ ਦਾ ਕੁਝ ਨਾ ਹੋਵੇ, ਚੜ੍ਹਦੀ ਕਲਾ 'ਚ ਰਵੇ ਸਾਰੇ ਪੰਜਾਬ ਆਪਣੇ, ਸਾਰੇ ਭਰਾ ਆਪਣੇ ਜਿੰਨੇ ਵੀ ਉੱਥੇ ਇਮੀਗ੍ਰਾਂਟਸ ਪਹੁੰਚੇ ਆ। ਪਰ ਦੇਖੋ ਆਉਣ ਵਾਲੇ ਦਿਨਾਂ 'ਚ ਕੀ ਹੁੰਦਾ, ਜਿਹੜੀ ਵੀ ਜਿੱਦਾਂ ਵੀ ਕੋਈ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਤੁਹਾਡੇ ਕੀ ਵਿਚਾਰ ਆ ਜਾਂ ਤੁਹਾਡੀ ਕੋਈ ਆਪਣੀ ਰਾਏ ਆ, ਤਾਂ ਜਰੂਰ ਕਮੈਂਟਾਂ ਦੇ ਵਿੱਚ ਲਿਖਿਓ, ਜਰੂਰ ਕਮੈਂਟ ਕਰਿਓ, ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਹਾਈਪ ਕਰਨਾ ਨਾ ਭੁੱਲਿਓ। ਬਾਕੀ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। Thank you.